SGPC ਤੇ ਦਲਿਤ ਭਾਈਚਾਰੇ ਵਿਚਾਲੇ ਮੁੜ ਭੱਖਿਆ ਵਿਵਾਦ, ਭਾਰੀ ਪੁਲਿਸ ਫੋਰਸ ਕੀਤੀ ਗਈ ਤੈਨਾਤ। Live Punjabi Tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਤਲਵੰਡੀ ਸਾਬੋ ਵਿੱਚ takthshridamdmasahib ਨੇੜੇ ਬਣੇ ਗੁਰਦੁਆਰਾ ਸਾਹਿਬ ਬੁੰਗਾ ਨਾਨਕਸਰ ਨੂੰ ਲੈ ਕੇ SGPC ਅਤੇ ਦਲਿਤ ਭਾਈਚਾਰੇ ਵਿਚਾਲੇ ਮੁੜ ਤੋਂ ਵਿਵਾਦ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਇਸ ਦੌਰਾਨ ਗੁਰਦੁਆਰਾ ਸਾਹਿਬ ਬੁੰਗਾ ਨਾਨਕਸਰ ਵਿਚਾਲੇ ਇਹ ਵੱਡਾ ਇਕੱਠ ਜਿਹੜਾ ਸੀ ਉਹ ਕੀਤਾ ਗਿਆ ਅਤੇ ਇਸੇ ਦੌਰਾਨ ਸੁਰੱਖਿਆ ਨੂੰ ਵੀ ਵਧਾਇਆ ਗਿਆ। ਦੰਗਾ ਰੋਕੋ ਵਾਹਨ ਉੱਥੇ ਤਾਇਨਾਤ ਕੀਤੇ ਗਏ, ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਅਤੇ ਇਸ ਦੇ ਨਾਲ ਹੀ ਦੱਸ ਦਈਏ ਕਿ SGPC ਵੱਲੋਂ ਤੇ ਦਲਿਤ ਭਾਈਚਾਰੇ ਵੱਲੋਂ ਬਠਿੰਡਾ ਪ੍ਰਸ਼ਾਸਨ ਦੇ ਨਾਲ ਕੱਲ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਦੋਵੇਂ ਧਿਰਾਂ ਵੱਲੋਂ ਆਪੋ ਆਪਣਾ ਪੱਖ ਜਿਹੜਾ ਸੀ ਉਹ ਰੱਖਿਆ ਗਿਆ। ਇਸ ਦੌਰਾਨ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਹੁਣਾਂ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ। ਦੱਸ ਦਈਏ ਕਿ ਮੀਟਿੰਗ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਆਪਣਾ ਪੱਖ ਰੱਖਦਿਆਂ ਇਹ ਕਿਹਾ ਹੈ ਕਿ ਹਾਈ ਕੋਰਟ ਦਾ ਫੈਸਲਾ ਦੋ ਹਜ਼ਾਰ ਅਠਾਰਾਂ ਵਿੱਚ ਹੀ ਉਹਨਾਂ ਦੇ ਹੱਕ ਦੇ ਵਿੱਚ ਆਇਆ ਹੈ। ਉਹਨਾਂ ਵੱਲੋਂ ਪੰਦਰਾਂ ਕਨਾਲ ਚੌਦਾਂ ਮਰਲੇ ਜ਼ਮੀਨ ਤੇ ਕਬਜ਼ਾ ਨਹੀਂ ਕੀਤਾ ਜਾ ਰਿਹਾ। ਕੇਸ ਚੱਲ ਰਿਹਾ ਸੀ ਜਿਸ ਦਾ ਫੈਸਲਾ SGPC ਦੇ ਹੱਕ ਦੇ ਵਿੱਚ ਹੋ ਚੁੱਕਾ ਹੈ, ਪਰ ਜੋ ਜ਼ਮੀਨ ਪਹਿਲਾਂ ਠੇਕੇ ਤੇ ਦਿੱਤੀ ਗਈ ਸੀ ਉਸ ਤੇ ਅਜੇ ਤੱਕ ਖੇਤੀ ਨਹੀਂ ਕੀਤੀ ਗਈ, ਜਿਸ ਕਾਰਨ ਨਾਜਾਇਜ਼ ਕਬਜ਼ਿਆਂ ਕਾਰਨ SGPC ਨੇ ਅਦਾਲਤ 'ਚ ਕੇਸ ਲੜਿਆ ਸੀ, ਜਿਸ ਦਾ ਫੈਸਲਾ ਸੀਬੀਆਈ SGPC ਦੇ ਹੱਕ 'ਚ ਆਇਆ ਸੀ। ਹੁਣ ਜਦੋਂ ਪੰਦਰਾਂ ਕਨਾਲ ਚੌਦਾਂ ਮਰਲੇ ਜ਼ਮੀਨ ਦਾ ਕਬਜ਼ਾ SGPC ਪ੍ਰਸ਼ਾਸਨ ਦੀ ਹਾਜ਼ਰੀ ਨਾਲ ਜਾਂ ਸਮਝੌਤੇ ਨਾਲ ਲਵੇਗੀ। ਦੂਜੇ ਪਾਸੇ ਦਲਿਤ ਭਾਈਚਾਰੇ ਨੇ ਵੀ ਆਪਣਾ ਪੱਖ ਰੱਖਿਆ। ਦਲਿਤ ਭਾਈਚਾਰੇ ਨੇ ਆਪਣਾ ਪੱਖ ਰੱਖਦਿਆਂ ਬਸਪਾ ਦੇ ਜਨਰਲ ਸਕੱਤਰ ਨੇ ਕਿਹਾ ਹੈ ਕਿ ਗੁਰਦੁਆਰਾ ਬੁੰਗਾ ਨਾਨਕਸਰ ਸਾਹਿਬ ਤੇ ਪਿਛਲੇ ਸੌ ਸਾਲਾਂ ਤੋਂ ਦਲਿਤ ਭਾਈਚਾਰੇ ਦਾ ਹੀ ਕਬਜ਼ਾ ਹੈ, ਫਿਰ ਸ਼੍ਰੋਮਣੀ ਕਮੇਟੀ ਇਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਿਵੇਂ ਕਰ ਸਕਦੀ ਹੈ? ਨਾਲ ਹੀ ਉਹਨਾਂ ਨੇ SGPC ਤੇ ਧੱਕੇਸ਼ਾਹੀ ਕਰਨ ਦਾ ਵੀ ਦੋਸ਼ ਲਗਾਇਆ। ਉਹਨਾਂ ਕਿਹਾ ਹੈ ਕਿ ਜੇਕਰ ਉਹ ਹਾਈ ਕੋਰਟ 'ਚੋਂ ਕੇਸ ਜਿੱਤ ਚੁੱਕੇ ਨੇ ਤਾਂ ਪੁਲਿਸ ਪ੍ਰਸ਼ਾਸਨ ਨਾਲ ਮੌਕੇ ਤੇ ਕਿਉਂ ਨਹੀਂ ਪਹੁੰਚੇ? ਪ੍ਰਸ਼ਾਸਨ ਨਾਲ ਮੀਟਿੰਗ ਕਰਕੇ ਜੋ ਫੈਸਲਾ ਲਿਆ ਜਾਵੇਗਾ ਉਸ ਤੇ ਵਿਚਾਰ ਕੀਤਾ ਜਾਵੇਗਾ। ਪ੍ਰਸ਼ਾਸਨ ਨੇ ਦੱਸਿਆ ਹੈ ਕਿ ਮੈਨੇਜਮੈਂਟ ਦਾ ਮਾਮਲਾ ਹੈ। ਉਧਰ ਇਸ ਮਾਮਲੇ ਬਾਰੇ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਪਰੇ ਨੇ ਇਹ ਕਿਹਾ ਹੈ ਕਿ ਪੰਦਰਾਂ ਕਨਾਲ ਚੌਦਾਂ ਮਰਲੇ ਜ਼ਮੀਨ ਜਿਸ ਦਾ ਕੇਸ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਸੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਹੱਕ ਵਿੱਚ ਫੈਸਲਾ ਆਇਆ ਸੀ। ਇਹ ਮਸਲਾ ਧਾਰਮਿਕ ਨਹੀਂ ਸਗੋਂ ਮੈਨੇਜਮੈਂਟ ਦਾ ਹੈ, ਜਿਸ ਬਾਰੇ ਮੀਟਿੰਗ ਕੀਤੀ ਗਈ ਹੈ। ਇਸ ਮੁੱਦੇ ਤੇ ਮੁੜ ਤੋਂ ਮੀਟਿੰਗ ਕੀਤੀ ਜਾਵੇਗੀ, ਪਰ ਹੁਣ ਤੱਕ ਜੋ ਕੁਝ ਸਾਹਮਣੇ ਆਇਆ ਉਸ ਤੋਂ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਵਿਵਾਦ ਮੈਨੇਜਮੈਂਟ ਨੂੰ ਲੈ ਕੇ ਹੋ ਰਿਹਾ ਹੈ। ਪਰ ਮੁੜ ਤੋਂ SGPC ਤੇ ਦਲਿਤ ਭਾਈਚਾਰੇ ਵਿਚਾਲੇ ਇਹ ਵਿਵਾਦ ਭਖਿਆ ਅਤੇ ਮੌਕੇ ਤੇ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਸਨ, ਉਹਨਾਂ ਦੇ ਵੱਲੋਂ ਵੱਡਾ ਬਿਆਨ ਵੀ ਦਿੱਤਾ ਗਿਆ। ਕੀ ਕੁਝ ਕਿਹਾ ਉਹਨਾਂ ਨੇ, ਤੁਹਾਨੂੰ ਸੁਣਾਉਂਦੇ ਹਾਂ।
ਜਿਹੜੇ ਲੋਕ ਗੁਰਦੁਆਰਾ ਸਾਹਿਬ 'ਚ ਬੈਠੇ ਹੈ, ਉੱਨੀ ਸੌ ਪੈਂਤੀ ਤੋਂ ਇਹ ਜਗ੍ਹਾ ਗੁਰੂ ਸਾਹਿਬ ਦੀ ਜਿਹੜੀ ਹੈਗੀ ਆ ਅਲਾਟ ਹੋਈ ਵੀ ਇਹਨਾਂ ਨੂੰ ਇਹਨਾਂ ਨੂੰ ਇਸ ਤਰ੍ਹਾਂ ਡਿਸਪੋਜੈਸ ਕਰਨਾ, ਕਬਜ਼ੇ 'ਚੋਂ ਹਟਾਉਣਾ ਠੀਕ ਨਹੀਂ ਹੈ। ਜਥੇਦਾਰ ਸਾਹਿਬ ਇਹਦੇ 'ਚ ਇੰਟਰਵੇਨ ਕਰਨ, ਉਹ ਵਿੱਚ ਦਖਲ ਦੇ ਕੇ ਇਹ ਮਸਲੇ ਨੂੰ ਨਜਿੱਠਣ ਤਾਂ ਕਿ ਸਹੀ ਤਰੀਕੇ ਦੇ ਨਾਲ ਕੌਮ ਹੈ ਜਿਹੜੀ ਉਹ ਇਕੱਠੀ ਰਹੇ, ਸਿੱਖ ਕੌਮ ਦੀ ਹਮੇਸ਼ਾ ਚੜ੍ਹਦੀ ਕਲਾ ਰਹੇ।
ਚੰਨੀ ਸਾਹਿਬ, ਕੱਲ ਮੀਟਿੰਗ ਹੋਈ ਐਕਸ਼ਨ ਕਮੇਟੀ ਦੀ ਮੀਟਿੰਗ ਹੋਈ ਹੈ ਚੰਨੀ ਸਾਹਿਬ, ਕੱਲ ਐਕਸ਼ਨ ਕਮਿਸ਼ਨ ਦੀ ਐਕਸ਼ਨ ਕਮੇਟੀ ਦੀ ਮੀਟਿੰਗ ਹੋਈ ਹੈ, ਉਸ 'ਚ ਕੋਈ ਫੈਸਲਾ ਕੀਤਾ ਗਿਆ?
ਦੇਖੋ, ਇਸ ਤਰ੍ਹਾਂ ਕਿ
ਅੱਜ ਹੁਣ ਡਿਸੀਜਨ ਕੀ ਹੋਇਆ ਜਿਹੜਾ
ਲਗਭਗ ਹਜ਼ਾਰ ਬੰਦਿਆਂ ਨੇ ਆ ਕੇ ਕਬਜ਼ਾ ਕਰਕੇ ਕੁੱਟਮਾਰ ਕਰੀ ਹੈ, ਬੀਬੀ ਨੂੰ ਘੜੀਸਿਆ ਹੈ, ਗ੍ਰੰਥੀ ਸਿੰਘ ਤੇ ਜਿਹੜੇ ਇੱਥੇ ਸੰਤ ਆ ਉਹਨਾਂ ਨੂੰ ਕੁੱਟਿਆ। ਕੋਈ ਪੁਲਿਸ ਨੇ ਕਾਰਵਾਈ ਨਹੀਂ ਕਰੀ। ਸਰਕਾਰ ਕਿੱਥੇ ਹੈ? ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ।
ਅਗਲੀ ਰਣਨੀਤੀ ਕੀ ਹੋਊਗੀ ਚੰਨੀ ਸਾਹਿਬ, ਅਗਲੀ ਰਣਨੀਤੀ?
ਇੱਥੇ ਸਾਰਿਆਂ ਨੇ ਫੈਸਲਾ ਇਹ ਕਰਿਆ ਕਿ ਪੁਲਿਸ ਨੂੰ ਕਿਹਾ ਜਾਵੇ ਕਿ ਜੀ ਉਹ ਕਾਰਵਾਈ ਕਰੇ ਜਿਹੜੇ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ। ਇਸ ਲਈ ਇਹ ਜਿਹੜਾ ਇਸ ਤਰ੍ਹਾਂ ਦਾ ਪੱਖਪਾਤ ਪਾ ਰਿਹਾ, ਇਹ ਸਿੱਖ ਕੌਮ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਸਾਈਨ ਨਹੀਂ ਹੈ।
ਕੱਲ ਬਿਜਲੀ ਬਿਜਲੀ ਦੇ ਕੱਲ ਵਧਾਏ ਗਏ ਆ ਬਿਜਲੀ ਦੇ ਰੇਟ, ਉਹਦੇ ਬਾਰੇ ਕੁਝ? ਚੰਨੀ ਸਾਹਿਬ, ਬਿਜਲੀ ਦੀਆਂ ਦਰਾਂ ਵਧਾ ਦਿੱਤੀਆਂ ਕੀ?
ਦੇਖੋ, ਇੱਕ ਨਾਦਰਸ਼ਾਹੀ ਫਰਮਾਨ ਕਰਕੇ ਸਰਕਾਰ ਨੇ ਇੰਨੇ ਜ਼ਿਆਦਾ ਰੇਟ ਵਧਾਤੇ ਹੈ ਕਿ ਆਮ ਬੰਦੇ ਵਾਸਤੇ ਆਪਣੀ ਜ਼ਿੰਦਗੀ ਦਾ ਨਿਰਵਾਹ ਕਰਨਾ ਔਖਾ ਹੋ ਜਾਏਗਾ। ਉਹ ਸਿਰਫ ਬਿੱਲ ਹੀ ਦੇ ਸਕੇਗਾ, ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕੇਗਾ।
ਚੰਨੀ ਸਾਹਿਬ, ਦੇਸ਼ ਇੱਕ ਮਿੰਟ, ਇੱਕ ਮਿੰਟ, ਬੋਲ ਤਾਂ ਲੈਣ ਦੇ ਯਾਰ।
ਇਹ ਯਾਰ ਬੋਲ ਤਾਂ ਲੈਣ ਦੇ ਵੀਰੇ। ਉਹ ਇੰਨੀ ਜ਼ਿਆਦਾ ਰੇਟ ਵਧਾਤੇ ਹੈ। ਜਦੋਂ ਮੈਂ ਮੁੱਖ ਮੰਤਰੀ ਬਣਿਆ, ਜਦੋਂ ਸਾਡੀ ਸਰਕਾਰ ਸੀ, ਸਾਡਾ ਸੌ ਯੂਨਿਟ ਤੱਕ ਰੇਟ ਹੈ ਜਿਹੜਾ ਇੱਕ ਰੁਪਈਏ ਉਣੰਜਾ ਪੈਸੇ ਸੀ, ਡੇਢ ਸੌ ਰੁਪਈਆ ਬਣਦਾ ਸੀ, ਤੇ ਹੁਣ ਇਹਨਾਂ ਨੇ ਚਾਰ ਰੁਪਏ ਉਣੰਜਾ ਪੈਸਾ ਕਰਤਾ ਹੈ। ਇਸੇ ਤਰ੍ਹਾਂ ਹਰ ਸਲੈਬ ਦੇ ਰੇਟ ਵਧਾਤੇ ਹੈ, ਨਾਲ ਬਿਜਲੀ ਆ ਨਹੀਂ ਰਹੀ ਪ੍ਰੋਪਰ, ਐਡੇ ਬੜੇ ਬੜੇ ਕੱਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰ ਲੋਕਾਂ ਪ੍ਰਤੀ ਦੇਖੇ, ਤਿੰਨ ਸੌ ਯੂਨਿਟ ਜੇ ਮਾਫ ਕੀਤੇ ਹੈ, ਲੇਕਿਨ ਜਿੱਦਣ ਤਿੰਨ ਸੌ ਇੱਕ ਹੋ ਗਿਆ ਤਾਂ ਪਿਛਲੇ ਸਾਲ ਦੇ ਪੂਰੇ ਕਰ ਲੈਣੇ ਅਗਲਿਆਂ ਨੇ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.